ਸਾਡੇ ਦੇਸ਼ ਵਿੱਚ ਬਹੁਤ ਨੇ ਅਨਪੜ੍ਹਤਾ ਤੇ ਅੰਧ ਵਿਸ਼ਵਾਸ। ਸਾਡੇ ਦੇਸ਼ ਵਿੱਚ ਬਹੁਤ ਨੇ ਅਨਪੜ੍ਹਤਾ ਤੇ ਅੰਧ ਵਿਸ਼ਵਾਸ। ਇਸੇ ਝਾਕ ਵਿੱਚ ਪਿੱਛੇ ਰਹਿ ਗਏ, ਇਸੇ ਝਾਕ ਵਿੱਚ ਪਿੱਛੇ ਰਹਿ ਗਏ। ਰੱਬ ਕਰੂਗਾ ਕਾਰਜ ਰਾਸ, ਰੱਬ ਕਰੂਗਾ ਕਾਰਜ ਰਾਸ। ਹੋ ਜਾਣੇ ਕਾਰਜ ਰਾਸ, ਹੋ ਜਾਣੇ ਕਾਰਜ ਰਾਸ, ਹੱਥ ਤੇ ਹੱਥ ਧਰ ਬਹਿ ਗਿਆ। ਹੋ ਜਾਣਾ ਕਾਰਜ ਰਾਸ, ਹੱਥ ਤੇ ਹੱਥ ਧਰ ਬਹਿ ਗਿਆ। ਤਾਂ ਹੀ ਤਾਂ ਅਜਿਹਾ ਬੰਦਾ, ਤਾਂ ਹੀ ਤਾਂ ਅਜਿਹਾ ਬੰਦਾ ਬਹੁਤ ਪਿੱਛੇ ਰਹਿ ਗਿਆ, ਬਹੁਤ ਪਿੱਛੇ ਰਹਿ ਗਿਆ। ਚਮਤਕਾਰ ਦੀ ਆਸ ਲਗਾਈ ਬੈਠੇ, ਚਮਤਕਾਰ ਦੀ ਆਸ ਲਗਾਈ ਬੈਠੇ ਬਹੁਤੇ ਇੰਡੀਅਨ ਸਾਰੇ। ਚਮਤਕਾਰ ਦੀ ਆਸ ਲਗਾਈ ਬੈਠੇ ਇੰਡੀਅਨ ਬਹੁਤ ਸਾਰੇ, ਅਨਪੜ੍ਹ ਤੇ ਅੰਧ ਵਿਸ਼ਵਾਸੀ, ਅਨਪੜ੍ਹ ਅਤੇ ਅੰਧ ਵਿਸ਼ਵਾਸੀ ਭਾਰਤ ਵਿੱਚ ਨੇ ਬਾਹਲੇ। ਅਨਪੜ੍ਹ ਅਤੇ ਅੰਧ ਵਿਸ਼ਵਾਸੀ ਭਾਰਤ ਵਿੱਚ ਨੇ ਬਾਹਲੇ। ਸਾਡੇ ਦੇਸ਼ ਵਿੱਚ ਬਹੁਤ ਨੇ ਅਨਪੜ੍ਹਤਾ ਤੇ ਅੰਧ ਵਿਸ਼ਵਾਸ, ਇਸੇ ਝਾਕ ਵਿੱਚ ਪਿੱਛੇ ਰਹਿ ਗਏ। ਰੱਬ ਕਰੂਗਾ ਕਾਰਜ ਰਾਸ, ਰੱਬ ਕਰੂਗਾ ਕਾਰਜ ਰਾਸ, ਰੱਬ ਕਰੂਗਾ ਕਾਰਜ ਰਾਸ।